ਅਸੀਂ ਤਾਂ ਆਪਣੀਆਂ ਘਰ ਵਾਲੀਆਂ ਸਮਝ ਕੇ ਪੈਸੇ ਲਾ ਰਹੇ ਹਾਂ ਵੀ ਇਹ ਸਾਡੇ ਨਾਲ ਹੀ ਠੱਗੀ ਵੱਜੂਗੀ। ਫਿਰ ਕੁੜੀਆਂ ਜਾ ਕੇ ਕਹਿ ਦਿੰਦੀਆਂ ਨੇ ਮੇਰਾ ਧੱਕੇ ਨਾਲ ਵਿਆਹ ਕਰਤਾ, ਮੇਰਾ ਛੋਟੀ ਉਮਰ 'ਚ ਵਿਆਹ ਕਰਤਾ, ਐਦਾਂ ਦੇ ਬਲੇਮਸ ਲਾਉਣ ਲੱਗ ਜਾਂਦੀਆਂ ਨੇ। ਮੂੰਹ ਨਾਲੇ ਕਹਿ ਦਿੰਦੀਆਂ ਨੇ ਕੁੱਟਿਆ ਮਾਰਿਆ, ਕੁੱਟਿਆ ਮਾਰਿਆ, ਕਿਆ ਕੁੱਟਿਆ ਮਾਰਿਆ, ਸਾਨੂੰ ਪ੍ਰੂਫ ਦੇਣ ਵੀ ਕੁੱਟਿਆ ਮਾਰਿਆ। ਸਾਡੇ ਇਕੱਲਿਆਂ ਨਾਲੇ ਨਹੀਂ ਹੈਗਾ, ਇਹ ਤਾਂ ਘਰ ਘਰ ਦੀ ਕਹਾਣੀ ਹੋ ਚੁੱਕੀ ਹੈ। ਇੱਕ ਕੁੜੀਆਂ ਨੇ ਡਰਾਮਾ ਬਣਾ ਲਿਆ। ਅਸੀਂ ਇਹਨਾਂ ਤੋਂ ਪੰਜ ਪੰਜ ਸੂਟਾਂ 'ਚ ਕੁੜੀਆਂ ਲੈ ਕੇ ਆਂਦੀਆਂ, ਨਸ਼ਾ ਪੱਤਾ ਕੋਈ ਐਸੀ ਨਹੀਂ ਕਰਦੇ।
ਕੁੜੀ ਤੇ ਪੈਸੇ ਲਾਏ, ਆਈਲੈਟਸ ਤੱਕ ਵੀ ਕਰਾਇਆ, ਜ਼ਮੀਨਾਂ ਗਹਿਣੇ ਧਰੀਆਂ, ਪੈਸੇ ਇੰਨੇ ਲਾਤੇ ਕਿ ਹੁਣ ਵਿਆਜ ਹੀ ਉਹ ਭਰੀ ਜਾਂਦੇ ਆ ਤੇ ਗੱਲ ਸਿਰੇ ਨਹੀਂ ਲੱਗੀ।
ਇਹਦੇ ਵਿੱਚ ਸਾਡੇ ਹਿਸਾਬ ਨਾਲ ਤਾਂ 90% ਹੱਥ ਇਹਨਾਂ ਦੇ ਮਾਪੇ ਦਾ ਹੀ ਹੁੰਦਾ ਏ। ਅਸੀਂ ਇਹ ਲੋਕਾਂ ਨੂੰ ਬਸ ਇਹੀ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਤਾਂ ਇਹ ਚੀਜ਼ 'ਚ ਫਸ ਗਏ, ਵੀ ਕਮ ਸੇ ਕਮ ਤੁਸੀਂ ਇਹ ਚੀਜ਼ 'ਚ ਫਸਿਓ ਨਾ।
ਉਹੀ ਹਾਲ ਫੇਰ ਹੋ ਗਿਆ ਜਿਹੜਾ ਕਹਿੰਦੇ ਪੁਲਿਸ ਰਿਸ਼ਵਤ ਨਹੀਂ ਲੈਂਦੀ, ਇਦਾਂ ਉਦਾਂ। ਸਾਡੇ ਕੋਲ ਤਾਂ ਪੈਸੇ ਵੀ ਹੈ ਨਹੀਂ ਦੇਣ ਨੂੰ, ਨਹੀਂ ਤਾਂ ਚੱਲ ਮਜਬੂਰੀ ਨਾਲ ਦੇ ਹੀ ਦੇਗੇ।
ਤੇ ਚਿੱਟੇ ਨਾਲੋਂ ਵੀ ਭੈੜੇ ਕੰਮ ਨੇ ਜਿਹੜੇ ਸਾਨੂੰ ਤਾਂ ਡੋਬ ਕੇ ਰੱਖਤਾ।
Heaven India TV ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਮੋਹਨ ਸਿੰਘ ਔਲਖ। ਪੰਜਾਬ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਬਾਹਰ ਨੂੰ ਗਏ, ਕੁਝ ਸਿਰੇ ਲੱਗੇ, ਕੁਝ ਨਹੀਂ ਲੱਗੇ, ਫਰਾਡ ਹੋਏ, ਕੁੜੀਆਂ ਤੇ ਪੈਸੇ ਲਾਏ ਗਏ। ਮੁੰਡਿਆਂ ਵੱਲੋਂ ਜ਼ਿਆਦਾ ਦੋਸ਼ ਆਉਂਦੇ ਆ ਕਿ ਕੁੜੀ ਤੇ ਪੈਸੇ ਲਾਏ, ਆਈਲੈਟਸ ਤੱਕ ਵੀ ਕਰਾਇਆ, ਜ਼ਮੀਨਾਂ ਗਹਿਣੇ ਧਰੀਆਂ, ਪੈਸੇ ਇੰਨੇ ਲਾਤੇ ਕਿ ਹੁਣ ਵਿਆਜ ਹੀ ਉਹ ਭਰੀ ਜਾਂਦੇ ਆ ਤੇ ਗੱਲ ਸਿਰੇ ਨਹੀਂ ਲੱਗੀ। ਕੁੜੀ ਉੱਧਰ ਜਾ ਕੇ ਜਵਾਬ ਦੇਗੀ। ਕਈ ਕੇਸਾਂ 'ਚ ਕੁੜੀਆਂ ਨੇ ਮੁੰਡਿਆਂ ਨੂੰ ਬੁਲਾਇਆ ਵੀ ਨਹੀਂ। ਇਦਾਂ ਦੇ ਕਈ ਕੇਸ ਨੇ। ਅੱਜ ਇਕੱਠ ਰੱਖਿਆ ਸੀ ਬਾਘੇ ਪੁਰਾਣੇ ਦੇ ਵਿੱਚ, ਪੰਜਾਬ ਦੇ ਅਲੱਗ-ਅਲੱਗ ਏਰੀਆ ਦੇ ਵਿੱਚੋਂ ਲੋਕ ਆਏ ਸੀ। ਆਪਾਂ ਬਾਈ ਹੋਰਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਹੜਾ ਏਰੀਆ ਜੀ?
ਫਤਿਹਗੜ੍ਹ ਸਾਹਿਬ ਜੀ।
ਕੀ ਨਾਮ ਕੀ ਤੁਹਾਡਾ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਨਦੀਪ ਸਿੰਘ ਮੇਰਾ ਨਾਮ ਹੈ, ਪਿੰਡ ਮੰਡੌਰ ਹੈ।
ਜੀ। ਕੀ ਇਹ ਤੁਹਾਡੇ ਨਾਲ ਕੀ ਵਾਪਰਿਆ ਜੀ?
ਇਹ ਵਾਪਰ ਰਿਹਾ ਬਸ ਜੋ ਆਪਾਂ ਦੇਖਦੇ ਹਾਂ, ਸਾਡੇ ਇਕੱਲਿਆਂ ਨਾਲੇ ਨਹੀਂ ਹੈਗਾ, ਇਹ ਤਾਂ ਘਰ ਘਰ ਦੀ ਕਹਾਣੀ ਹੋ ਚੁੱਕੀ ਹੈ। ਇੱਕ ਕੁੜੀਆਂ ਨੇ ਡਰਾਮਾ ਬਣਾ ਲਿਆ ਵੀ ਆਪਾਂ ਲਗਭਗ ਪੰਜਾਬ ਵਿੱਚ ਜਿੰਨੇ ਵੀ ਪਿੰਡ ਨੇ, ਮੇਰੇ ਹਿਸਾਬ ਨਾਲ ਤਾਂ ਕੋਈ ਪਿੰਡ ਰਿਹਾ ਨਹੀਂ ਹੋਣਾ ਜਿੱਥੇ ਇੱਦਾਂ ਦੀ ਠੱਗੀ ਵੱਜੀ ਨਾ ਹੋਵੇ। ਤਾਂ ਉਹ ਚੀਜ਼ਾਂ ਅਸੀਂ ਉਰੇ ਆਪਣੇ ਚੰਗੇ ਭਵਿੱਖ ਦੇ ਲਈ ਕੈਨੇਡਾ ਜਾਣ ਦੇ ਲਈ ਪੈਸੇ ਲਾਏ ਸੀਗੇ। ਜਿਵੇਂ ਕਿ ਅੱਜ ਆਪਾਂ ਇਕੱਠ ਵੀ ਰੱਖਿਆ ਸੀਗਾ ਵੀ ਜਿੰਨੇ ਵੀ ਪਰਿਵਾਰਕ ਮੈਂਬਰਾਂ ਨਾਲ ਇਹ ਹੋਇਆ, ਤਾਂ ਅਸੀਂ ਵੀ ਸੋਚਿਆ ਸੀਗਾ ਵੀ ਅਸੀਂ ਆਪਣਾ ਬਾਹਰ ਜਾਵਾਂਗੇ, ਕੋਈ ਵਧੀਆ ਕੰਮ ਕਰਦੇ ਲੇਖੇ ਲੱਗਾਂਗੇ, ਤਾਂ ਇੱਕ ਬੇਰੁਜ਼ਗਾਰੀ ਦੀ ਮਾਰ ਤੋਂ ਬਚਾਂਗੇ। ਪਰ ਸਾਡੇ ਨਾਲ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਜੋ ਵੀ ਚੱਲ ਰਿਹਾ ਵੀ ਇੱਕ ਇਹ ਜੋ ਵੀ ਅਸੀਂ ਤਾਂ ਆਪਣੀਆਂ ਘਰ ਵਾਲੀਆਂ ਸਮਝ ਕੇ ਪੈਸੇ ਲਾ ਰਹੇ ਹਾਂ ਵੀ ਇਹ ਸਾਡੇ ਨਾਲ ਹੀ ਠੱਗੀ ਵੱਜੂਗੀ। ਇਹ ਜਿਹੜੀਆਂ ਵੀ ਕੁੜੀਆਂ ਨੇ ਇਹ ਕੰਮ ਕੀਤੇ ਨੇ, ਇਹਦੇ ਵਿੱਚ ਸਾਡੇ ਹਿਸਾਬ ਨਾਲ ਤਾਂ 90% ਹੱਥ ਇਹਨਾਂ ਦੇ ਮਾਪੇ ਦਾ ਹੀ ਹੁੰਦਾ ਏ। ਫਿਰ ਕੁੜੀਆਂ ਜਾ ਕੇ ਕਹਿ ਦਿੰਦੀਆਂ ਨੇ ਮੇਰਾ ਧੱਕੇ ਨਾਲ ਵਿਆਹ ਕਰਤਾ, ਮੇਰਾ ਛੋਟੀ ਉਮਰ 'ਚ ਵਿਆਹ ਕਰਤਾ, ਐਦਾਂ ਦੇ ਬਲੇਮਸ ਲਾਉਣ ਲੱਗ ਜਾਂਦੀਆਂ ਨੇ, ਝੂਠੇ ਮੁੰਡਿਆਂ 'ਤੇ ਪਰਚੇ ਪਾਉਣ ਲੱਗ ਜਾਂਦੀਆਂ ਨੇ, ਮਤਲਬ ਐਦਾਂ ਫਸਾਉਣ ਦੀ ਕੋਸ਼ਿਸ਼ ਕਰਦੀਆਂ ਨੇ ਮੁੰਡਿਆਂ ਨੂੰ।
ਤੁਸੀਂ ਕਿਹੜੇ ਮੁਲਕ ਦਾ ਲਾਇਆ ਸੀ? ਤੁਸੀਂ ਕਿੱਥੇ ਵਿਆਹੇ ਗਏ ਸੀ? ਕੌਣ ਆ ਪਰਿਵਾਰ? ਕਿੰਨੇ ਪੈਸੇ ਲਾਏ ਤੁਸੀਂ?
ਮੈਂ ਟੋਟਲ 41 ਲੱਖ ਦੀਆਂ ਟ੍ਰਾਂਜੈਕਸ਼ਨਾਂ ਵਿਦ ਪ੍ਰੂਫ ਥਾਣੇ ਦੇ ਵਿੱਚ ਦੇ ਚੁੱਕਿਆ ਜੀ।
ਤੇ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਾਰਵਾਈ ਨਹੀਂ ਹੋ ਰਹੀ। ਬਸ ਅਸੀਂ ਮਾਣਯੋਗ ਸੀਐਮ ਸਾਹਿਬ ਨੂੰ ਇੱਕ ਬੇਨਤੀ ਕਰਦੇ ਹਾਂ, ਚਲੋ ਅਸੀਂ ਤਾਂ ਇਹ ਠੱਗੀ ਦਾ ਸ਼ਿਕਾਰ ਹੋ ਚੁੱਕੇ ਹਾਂ, ਅਸੀਂ ਇਹ ਉਪਰਾਲਾ ਤਾਂ ਕਰ ਰਹੇ ਹਾਂ ਵੀ ਤਾਂ ਜੋ ਹੁਣ ਅਸੀਂ ਇਹ ਚੀਜ਼ ਚੋਂ ਨਿਕਲ ਗਏ ਹਾਂ। ਅਸੀਂ ਤਾਂ ਆਪਣੇ ਆਪ ਨੂੰ ਸਾਂਭਿਆ, ਸੁਸਾਈਡ ਕਰਨ ਤੱਕ ਗਏ ਹਾਂ, ਅਸੀਂ ਡਿਪਰੈਸ਼ਨ 'ਚ ਗਏ ਹਾਂ, ਕੰਮਕਾਰ ਸਾਡੇ ਛੁੱਟੇ ਪਏ ਨੇ, ਅਸੀਂ ਭੱਜੇ ਫਿਰਦੇ ਹਾਂ, ਪਰ ਅਸੀਂ ਹਾਰ ਨਹੀਂ ਮੰਨਾਂਗੇ। ਅਸੀਂ ਇਹ ਲੋਕਾਂ ਨੂੰ ਬਸ ਇਹੀ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਤਾਂ ਇਹ ਚੀਜ਼ 'ਚ ਫਸ ਗਏ, ਵੀ ਕਮ ਸੇ ਕਮ ਤੁਸੀਂ ਇਹ ਚੀਜ਼ 'ਚ ਫਸਿਓ ਨਾ। ਇਹ ਕਹਿ ਦਿੰਦੀਆਂ ਨੇ, ਸਾਨੂੰ ਸਾਡਾ ਕਸੂਰ ਦੱਸ ਦੇਣ ਇਹ ਵੀ ਕੀ ਆ। ਅਸੀਂ ਇਹਨਾਂ ਤੋਂ ਪੰਜ ਪੰਜ ਸੂਟਾਂ 'ਚ ਕੁੜੀਆਂ ਲੈ ਕੇ ਆਂਦੀਆਂ, ਨਸ਼ਾ ਪੱਤਾ ਕੋਈ ਐਸੀ ਨਹੀਂ ਕਰਦੇ। ਬੇਸ਼ੱਕ ਨਹੀਂ ਸਾਡੇ ਡੋਪ ਟੈਸਟ ਕਰਾ ਲੈਣ, ਜੇ ਅਸੀਂ ਦਾਰੂ ਵੀ ਪੀਂਦੇ ਹੋਈਏ ਜਾਂ ਸਾਡਾ ਕੋਈ ਕਸੂਰ ਹੋਵੇ, ਮੂੰਹ ਨਾਲੇ ਕਹਿ ਦਿੰਦੀਆਂ ਨੇ ਕੁੱਟਿਆ ਮਾਰਿਆ, ਕੁੱਟਿਆ ਮਾਰਿਆ, ਕਿਆ ਕੁੱਟਿਆ ਮਾਰਿਆ, ਸਾਨੂੰ ਪ੍ਰੂਫ ਦੇਣ ਵੀ ਕੁੱਟਿਆ ਮਾਰਿਆ। ਐਦਾਂ ਤਾਂ ਹਰੇਕ ਕਹਿ ਦੂਗਾ। ਹੁਣ ਐਦਾਂ ਤਾਂ ਹਰੇਕ ਹੀ ਕਹਿ ਦਿੰਦਾ। ਅਸੀਂ ਤਾਂ ਵਿਦ ਪ੍ਰੂਫ ਲੈ ਕੇ ਚੱਲ ਰਹੇ ਹਾਂ, ਅਸੀਂ ਤਾਂ ਇਸ ਚੀਜ਼ ਨੂੰ ਮੁੱਕਰੇ ਨਹੀਂ ਰਹੇ ਹੈਗੇ।
ਮੰਗ ਕੀ ਕਰਦੇ ਹੋ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ, ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਸਾਡੀ ਇਹੀ ਆ ਵੀ ਅਸੀਂ ਮਾਣਯੋਗ ਆਪਣੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ, ਅਸੀਂ ਛੇਤੀ ਉਹ ਅੱਗੇ ਹੁਣ ਜਿਹੜਾ ਅੱਗੇ ਦਾ ਪ੍ਰੋਗਰਾਮ ਆ ਉਹ ਫਿਕਸ ਕਰਾਂਗੇ। ਉਹ ਤੋਂ ਬਾਅਦ ਫਿਰ ਅਸੀਂ ਉਹਨਾਂ ਤੱਕ, ਭਗਵੰਤ ਮਾਨ ਸਾਹਿਬ ਤੱਕ ਪਹੁੰਚਣ ਦੀ ਆਪਣੀ ਪੂਰਾ ਉਹ ਕਰਾਂਗੇ ਤੇ ਸਾਨੂੰ ਸਾਡੇ ਭਰਾਵਾਂ ਦਾ ਪੂਰਾ ਸਹਿਯੋਗ ਆ।
ਮੇਨ ਸਾਡੀ ਗੱਲ ਇਹੀ ਹੈ ਵੀ ਪੁਲਿਸ ਸੁਣਵਾਈ ਨਹੀਂ ਕਰ ਰਹੀ।
ਤੇ ਪੁਲਿਸ ਕਈਆਂ ਦੀ ਤਾਂ ਹੋ ਗਈ,
ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਮੀਡੀਆ ਰਾਹੀਂ, ਜੇ ਸਾਡੀ ਖਬਰ ਹੁੰਦੀ ਆ ਇਹ ਕੋਈ ਸਟੈਪ ਲੈਣ। ਉਹੀ ਹਾਲ ਫੇਰ ਹੋ ਗਿਆ ਜਿਹੜਾ ਕਹਿੰਦੇ ਪੁਲਿਸ ਰਿਸ਼ਵਤ ਨਹੀਂ ਲੈਂਦੀ, ਇਦਾਂ ਉਦਾਂ। ਉਹ ਸਾਡੇ ਕੋਲ ਤਾਂ ਪੈਸੇ ਵੀ ਹੈ ਨਹੀਂ ਦੇਣ ਨੂੰ, ਨਹੀਂ ਤਾਂ ਚੱਲ ਮਜਬੂਰੀ ਨਾਲ ਦੇ ਹੀ ਦੇ ਅੱਗੇ ਵੀ ਚੱਲ ਕਾਰਵਾਈ ਹੋ ਜਾਏ, ਪੈਸੇ ਹੀ ਦੇ ਦਿੰਦੇ ਆ। ਲੁੱਟੇ ਪੱਟੇ ਦਾ ਪਹਿਲਾਂ ਗਏ ਅਸੀਂ।
ਇਹ ਤਾਂ ਚਿੱਟੇ ਨਾਲੋਂ ਵੀ ਭੈੜੇ ਕੰਮ ਨੇ ਜਿਹੜੇ ਸਾਨੂੰ ਤਾਂ ਡੋਬ ਕੇ ਰੱਖਤਾ। ਹੁਣ ਅਸੀਂ ਤਾਂ ਕਰਜ਼ੇ ਚੁੱਕ ਚੁੱਕ ਕੇ ਇਹਨਾਂ ਤੇ ਪੈਸੇ ਲਾਤੇ, ਅਸੀਂ ਹੁਣ ਆਪਣਾ ਸਾਰਾ ਕੁਝ ਵੇਚੀ ਬੈਠੇ ਆ। ਹੁਣ ਜਿੰਨੇ ਵੀ ਮੁੰਡੇ ਇੱਥੇ ਇਕੱਠੇ ਹੋਏ ਨੇ, ਅਸੀਂ ਤਾਂ ਹੀ ਮੂਹਰੇ ਆ ਕੇ।
ਅੱਜ ਕਿੰਨੇ ਪੰਜਾਬ ਚੋਂ ਕਿੰਨੇ ਕੁ ਪਰਿਵਾਰ ਇੱਥੇ ਇਕੱਠੇ ਹੋਏ ਸੀ?
ਮੈਂ ਕਹਿੰਦਾ ਵੀਰੇ ਸਾਡੇ ਤੋਂ 12 ਲੱਖ
12 ਕਰੋੜ ਰੁਪਏ ਦਾ ਜੋ ਠੱਗੀ ਵੱਜੀ ਆ, ਬਹੁਤ ਸਾਰੇ ਪਰਿਵਾਰ ਸੀ ਤੇ ਬਹੁਤ ਸਾਰਿਆਂ ਤੋਂ ਆਇਆ ਨਹੀਂ ਗਿਆ ਪ੍ਰੋਗਰਾਮ। ਸਾਨੂੰ ਫੋਨ ਕਾਲ ਆਈਆਂ, ਤਿੰਨਾਂ ਦਿਨਾਂ ਦੇ ਵਿੱਚ ਪ੍ਰੋਗਰਾਮ ਰੱਖਿਆ, ਜੋ ਕਿ ਕਹਿ ਰਹੇ ਤੂੰ ਇੰਨੀ ਜਲਦੀ ਕਿਉਂ ਰੱਖ ਲਿਆ।
ਫੋਨ ਕਾਲ ਇੰਨੇ ਜ਼ਿਆਦੇ।
ਬਹੁਤ ਦੂਰੋਂ ਦੂਰੋਂ ਆਏ ਆ ਸਾਰੇ ਪੰਜਾਬ ਦੇ ਵਿੱਚੋਂ, ਨੇੜੋਂ ਵੀ ਆਏ ਆ, ਦੂਰੋਂ ਵੀ ਆਏ ਆ।
ਹਾਂਜੀ,
ਕਈ ਡਰਦੇ ਹਜੇ, ਡਰ ਹੁੰਦਾ ਪਹਿਲੀ ਵਾਰ, ਕਈ ਕੈਮਰੇ ਦੇ ਸਾਹਮਣੇ ਵੀ ਨਹੀਂ ਆਏ ਹਜੇ। ਬਹੁਤ ਸਾਰੇ ਪਰਿਵਾਰ ਕੈਮਰੇ ਦੇ ਸਾਹਮਣੇ ਆਏ। ਆਉਣ ਵਾਲੇ ਇਹ ਤੋਂ ਬਾਅਦ, ਪਹਿਲਾਂ ਅਸੀਂ 10 ਮੁੰਡੇ ਸੀ, 10 ਤੋਂ ਅੱਜ ਕਿੰਨੇ ਹੋ ਗਏ, ਤਾਂ ਆਉਣ ਵਾਲੇ ਟਾਈਮ 'ਚ ਇਹ ਤੋਂ ਵੀ ਬਹੁਤ ਜ਼ਿਆਦਾ ਕੇਸ ਨਿਕਲੇ ਆਉਣੇ ਆ। ਤਾਂ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜਿਨ੍ਹਾਂ ਦੀ ਵੀ ਕੋਈ ਦਰਖਾਸਤ ਦਿੰਦਾ, ਠੱਗੀ ਵੱਜੀ ਆ, ਉਹਨਾਂ ਦੀ ਕਾਰਵਾਈ ਨਹੀਂ ਹੁੰਦੀ। ਜੇ ਕਾਰਵਾਈ ਹੁੰਦੀ ਹੁੰਦੀ ਲੋਕ ਕਾਹਤੋਂ ਇੱਥੇ ਆਉਂਦੇ? ਥਾਣਿਆਂ 'ਚ ਧੱਕੇ ਖਾ ਖਾ ਅੱਕ ਚੁੱਕੇ ਆ।
ਕੁੜੀ ਬਾਹਰ ਚਲੀ ਗਈ ਬਈ, ਬਹੁਤ ਕੇਸਾਂ 'ਚ ਮੁੰਡਾ ਵੀ ਬੁਲਾ ਲਿਆ ਉਹਨੇ, ਫਿਰ ਹੁਣ ਕੀ ਉਹ ਕੀ ਕਰਦੇ ਨੇ?
ਕੋਈ
ਕਈ ਵਾਰੀ ਇਹ ਹੁੰਦਾ ਵੀ ਕੁੜੀ ਗੱਲ ਹੀ ਨਹੀਂ ਸੁਣਦੀ, ਮਾਂ ਪਿਓ ਦੀ ਵੀ ਗੱਲ ਨਹੀਂ ਸੁਣਦੀ, ਫਿਰ ਮਾਂ ਪਿਓ ਤੇ ਕਾਰਵਾਈ ਕਾਹਦੀ? ਮਤਲਬ ਜੇ ਕੋਈ ਪੁੱਛੇ ਤਾਂ।
ਮੈਂ ਤੁਹਾਨੂੰ ਦੱਸਦਾ, ਮੇਰੀ ਗੱਲ ਸੁਣੋ, ਜੇ ਜਵਾਕ ਅਕਸਰ ਮਾਪਿਆਂ ਦੀ ਪਿੱਛੋਂ ਸ਼ਹਿ ਆ ਫੇਰ ਹੀ ਕੰਮ ਕਰਦਾ, ਬਿਨਾਂ ਸ਼ਹਿ ਤੋਂ ਤਾਂ ਮੇਨ ਮਾਵਾਂ ਦੀ ਸ਼ਹਿ ਹੁੰਦੀ ਆ। ਤੇ ਇਸ ਤੋਂ ਬਾਅਦ ਫਿਰ ਹੁਣ ਮੇਰੇ ਨਾਲ ਠੱਗੀ ਮਾਰ ਲਈ, ਗੱਲਬਾਤ ਆ ਕੁੜੀ ਨਾਲ ਉਹਦੀ ਨਾਲ ਫੇਰ ਵੀ ਕਰਦੇ ਆ, ਹੁਣ ਕੇਸ ਵੀ ਲੜਦੇ ਆ। ਐਂ ਕਹਿੰਦੇ ਸਾਡੀ ਕੁੜੀ ਸਹੀ ਆ, ਸਾਥੋਂ ਦਾਜ ਦੇ ਦੀ ਮਾਂ ਕਰਦੀ, ਧੱਕੇ ਨਾਲ ਵਿਆਹ ਹੋਇਆ। ਤੇ ਇਹ ਤੋਂ ਫਿਰ ਇਹ ਐਉਂ ਕਹਦਾ ਕਰਨਾ ਸਾਜੀ ਤਾਂ ਵੀ ਕੁੜੀ ਬੇਦਖਲ ਕਰਤੀ ਤੇ ਜਿਵੇਂ ਮਰਜ਼ੀ ਕਰ ਲਓ, ਬੇਦਖਲ ਕਰ ਦੇਣ।
ਅਸੀਂ ਜੇ ਮਰਜ਼ੀ ਵੇਖ ਗਏ ਫਿਰ ਉਹਨਾਂ ਨਾਲ ਦੋ ਹੱਥ ਕੁੜੀ ਬੇਦਖਲ ਕਰ ਦੇਣ, ਮੁੜ ਕੇ ਨਾਲ ਰਲ ਜਾਂਦੇ, ਸਾਡੀ ਕੁੜੀ ਸਹੀ ਸੀ।
ਇੱਥੇ ਕਿੱਦਾਂ ਦੇ ਕੇਸ, ਮਤਲਬ ਜਦੋਂ ਇਕੱਠ ਹੋਇਆ, ਕਿੰਨੇ ਕਿੰਨੇ ਲੱਖ ਲੱਖ ਰੁਪਈਏ ਦਾ ਜਿਹੜਾ ਕੇਸ ਹੈ?
ਕਿਸੇ ਦਾ 60 ਲੱਖ, 65 ਲੱਖ, 70 ਲੱਖ, 40 ਲੱਖ, 35 ਲੱਖ ਇਹਦਾ ਫਰਾਡ ਹੋਇਆ ਜੀ। ਇੱਕ ਕਹਿੰਦੇ ਤੁਸੀਂ ਆਪ ਜਾ ਵੜਦੇ, ਜਿਹੜੇ ਸਾਥੋਂ ਗਏ ਵੇ ਆਪ ਵੀ ਭਰਾ ਸਾਡੇ ਗਏ, ਉਹਨਾਂ ਨੇ ਵੀ ਫੋਨ ਲਾਇਆ। ਜਿਹੜੇ PR ਆ, ਜਿਨ੍ਹਾਂ ਨੇ ਵਿਆਹ ਕਰਵਾਇਆ ਇੰਡੀਆ 'ਚ, ਇੰਡੀਆ ਤੋਂ ਕੁੜੀਆਂ ਬਾਹਰ ਜਾ ਕੇ ਏਅਰਪੋਰਟ ਤੇ ਭੱਜ ਗਈਆਂ, ਮੁੱਕਰ ਗਈਆਂ। ਜਿਹੜੇ ਉੱਥੇ ਜਿਨ੍ਹਾਂ ਦੇ ਜਵਾਕ ਜੱਲਾ ਹੋ ਗਿਆ, ਕੁੜੀ ਆਪਣਾ ਜਵਾਕ ਵੀ ਹੋ ਜਾਂਦਾ, ਜਵਾਕ ਮੁੰਡਿਆਂ ਕੋਲੇ ਸੱਟ ਕੇ ਹੋਰ ਨਾ ਭੱਜ ਗਈਆਂ। ਹੁਣ ਬੁੜੀ ਦਾ ਸਾਂਭ ਹੀ ਲੈਂਦੇ, ਮੁੰਡਾ ਕਿੱਥੋਂ ਸਾਂਭ ਲੂਗਾ? ਜਿਹੜੇ ਆਪ ਗਏ ਵੇ ਉਹ ਵੀ ਔਖੇ ਆ, ਉੱਥੋਂ ਕਾਨੂੰਨ ਹੀ ਇਹੋ ਜਿਹਾ, ਹੱਥ ਲਾਏ ਤਾਂ ਉਹਦਾ ਪਰਚਾ ਹੋ ਜਾਂਦਾ, ਤੇ ਸਾਡਾ ਪਰਚਾ ਇੱਥੇ ਸਾਰਾ ਕੁਝ ਵਹਿ ਗਿਆ ਤੇ ਧੱਕੇ ਖਾਈ ਜਾਂਦੇ, ਸਾਨੂੰ ਕਹਿ ਜਾਂਦੇ ਤੁਹਾਡੀ ਕਾਰਵਾਈ ਨਹੀਂ ਹੋਣੀ।
ਤਾਂ ਅੱਜ ਇਕੱਠ ਸੀਗਾ ਬਾਘੇ ਪੁਰਾਣੇ ਦੇ ਵਿੱਚ, ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ 'ਚੋਂ ਪਰਿਵਾਰ ਇਕੱਠੇ ਹੋਏ ਆ, ਉਹ ਨੌਜਵਾਨ ਇਕੱਠੇ ਹੋਏ ਆ, ਜਿਹੜੇ ਦੋਸ਼ ਲਾ ਰਹੇ ਆ ਕਿ ਉਹਨਾਂ ਦੇ ਨਾਲ ਠੱਗੀ ਵੱਜੀ ਆ, ਉਹਨਾਂ ਨੇ ਲੱਖਾਂ ਰੁਪਈਆ ਕੁੜੀ ਤੇ ਲਾਇਆ, ਕੁੜੀ ਦੇ ਮਾਂ ਪਿਓ ਉਹਨੂੰ ਸ਼ਹਿ ਦਿੰਦੇ ਆ। ਇਦਾਂ ਦੇ ਬਹੁਤ ਸਾਰੇ ਪਰਿਵਾਰ ਆਏ ਸੀ। ਦੂਜੀ ਧਿਰ ਕੋਈ ਵੀ ਸਾਡੇ ਨਾਲ ਗੱਲ ਕਰਨਾ ਚਾਹਵੇ, ਚੈਨਲ ਤੇ ਆਪਣਾ ਪੱਖ ਰੱਖਣਾ ਚਾਹਵੇ ਕਿ ਉਹਨਾਂ ਦੇ ਜਿਹੜੇ ਉਹ ਵੀ ਆਪਣਾ ਪੱਖ ਰੱਖ ਸਕਦੇ ਕਿ ਉਹਨਾਂ ਨਾਲ ਇਦਾਂ ਹੋਇਆ ਜਾਂ ਨਹੀਂ ਹੋਇਆ, ਉਹ ਕੀ ਕਹਿਣਾ ਚਾਹੁੰਦੇ ਆ। ਅੱਜ ਬਹੁਤ ਸਾਰੇ ਲੋਕ ਇੱਥੇ ਇਕੱਠੇ ਹੋ ਕੇ ਮੰਗ ਕਰ ਰਹੇ ਸੀ ਕਿ ਸਰਕਾਰ ਇਹਦੇ ਕੇਸ ਵੱਲ ਧਿਆਨ ਦੇਵੇ। ਪੰਜਾਬ ਦੇ ਵਿੱਚ ਹਜ਼ਾਰਾਂ ਪਰਿਵਾਰ ਨੇ ਜਿਨ੍ਹਾਂ ਨੇ ਪੈਸੇ ਲਾਏ, ਜ਼ਮੀਨਾਂ ਗਹਿਣੇ ਧਰ ਕੇ ਪੈਸੇ ਲਾਏ, ਫੜ ਤੜ ਕੇ ਪੈਸੇ ਲਾਏ, ਵਿਆਜ ਵੀ ਹੁਣ ਤੱਕ ਮੋੜੀ ਜਾਂਦੇ ਆ, ਪਰ ਉਹ ਸਿਰੇ ਨਹੀਂ ਲੱਗ ਸਕੇ। ਕੈਮਰਾ ਪਰਸਨ ਦੇ ਨਾਲ ਮੈਂ Mohan Singh Aulakh, heaven India TV ਦੇ ਲਈ ਧੰਨਵਾਦ।